ਲਓ ਜੀ, ਜੋ ਆਪਾਂ ਪੜ੍ਹ ਰਹੇ ਸੀ, ਹਮ ਨਿਰਗੁਣ ਤੂੰ ਦਾਤਾ। ਦਾਤਾ ਕਾਹਦਾ ਜੀ ਫਿਰ? ਗੁਣਾਂ ਦਾ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ, ਗੁਣਾਂ ਦਾ ਸਾਗਰ। ਗਹੀਰ ਮਤਲਬ ਸਾਗਰ। ਰੱਬ ਹੈ ਜਿਹੜਾ ਉਹ ਗੁਣਾਂ ਦਾ ਸਾਗਰ ਹੈ, ਤੇ ਜਿੰਨੇ ਮਰਜ਼ੀ ਤੁਸੀਂ ਚਾਹੋਗੇ ਗੁਣ ਪ੍ਰਾਪਤ ਕਰ ਲਓ। ਕਾਹਦੇ ਥਰੂ ਮਿਲਦੇ ਨੇ? ਤੁਹਾਡੇ ਮਾਈਂਡ ਦੇ ਜ਼ਰੀਏ, ਤੁਹਾਡੇ ਬ੍ਰੇਨ ਦੇ ਜ਼ਰੀਏ। ਮਾਲਕ ਨੇ ਬ੍ਰੇਨ ਘੜਿਆ ਤੁਹਾਡਾ, ਬਣਾਇਆ। ਜਿੰਨੇ ਚਾਹੋ ਓਨੇ ਹੀ ਗੁਣ ਪ੍ਰਾਪਤ ਕਰ ਲਓ, ਭਾਵ ਕਿ ਜਿੰਨਾ ਮਰਜ਼ੀ ਸਿੱਖ ਲਓ ਭਾਈ, ਜਿੰਨਾ ਚਾਹੋ ਓਨਾ ਹੀ ਸਿੱਖ ਲਓ। ਜੋ ਚਾਹੁੰਦੇ ਹੋ ਉਹੀ ਮਿਲ ਜਾਂਦਾ ਹੈ ਜੇ ਸਟਰੋਂਗ ਹੋ ਕੇ ਮੰਗੋ। ਇਹ ਸਟਰੋਂਗ ਮੈਸੇਜ ਹੈ ਜਿਹੜਾ ਮਾਈਂਡ ਨੂੰ ਮਿਲੇ। ਜਿਹੜੇ ਪਹਿਰੇ ਵਾਲੇ ਵੀਰ ਨੇ ਦੋ ਚਾਰ ਹੋਰ ਉਹਨਾਂ ਦੇ ਨਾਲ ਬੈਠੋ, ਉੱਥੇ ਹੀ ਬੈਠੋ ਸਿੰਘੋ, ਦੋ ਤਿੰਨ ਪਹਿਰੇਦਾਰ ਹੋਰ ਪਿੱਛੇ ਹੀ ਜਾ ਕੇ ਬੈਠੋ, ਉਹਨਾਂ ਦੇ ਨਾਲ ਸਿੰਘਾਂ ਦੇ ਬੈਠੋ, ਤਾਂ ਜੋ ਆਉਣ ਵਾਲਾ ਕੋਈ ਆਵੇ ਉੱਥੇ ਹੀ ਟਿਕਾ ਲਿਆ ਕਰੋ, ਬਿਠਾ ਦਿਆ ਕਰੋ ਬੇਨਤੀ ਕਰਕੇ। ਜਿਹੜੇ ਪਾਸੇ ਸਿੰਘ ਮੱਥਾ ਟੇਕ ਕੇ ਮੁੜਦੇ ਸੀ, ਇਸ ਰਾਹ ਵਿੱਚ ਵੀ ਇੱਕ ਦੋ ਜਣੇ ਬੈਠ ਜਾਓ, ਤਾਂ ਜੋ ਸਾਰੀ ਸੰਗਤ ਜਿਹੜੀ ਹੈ ਨਾ ਉੱਥੇ ਹੀ ਟਿਕਾਈ ਜਾਓ, ਇਕਾਗਰਤਾ ਬੜੀ ਜਲਦੀ ਬਣੇ। ਹੁਣ ਮੇਰੀ ਬੇਨਤੀ ਨੂੰ ਸੁਣੋ ਪਿਆਰਿਓ, ਕਿਸੇ ਬੰਦੇ ਨੇ ਸੋਚਿਆ ਹੈ ਕਿ ਮੈਂ ਡਰਾਈਵਰੀ ਸਿੱਖਣੀ ਹੈ, ਸਟਰੋਂਗ ਹੈ ਆਪਣੇ ਆਪ ਨੂੰ, ਸਿੱਖਣੀ ਹੈ ਯਾਰ ਕਿਹੜੀ ਗੱਲ ਸਿੱਖ ਲਾਂਗੇ। ਉਹ ਜਦੋਂ ਇਹ ਸੋਚ ਲੈਂਦਾ ਹੈ ਤੇ ਫਿਰ ਉਹਦੇ ਅੰਦਰੋਂ ਹੀ ਡਰਾਈਵਰੀ ਨਿਕਲਦੀ ਹੈ ਨਾ। ਮਾੜਾ ਮੋਟਾ ਉਹਨੂੰ ਦੱਸ ਦਿੱਤਾ, ਦੱਸ ਦਿੰਦਾ ਕੋਈ ਬਾਹਰੋਂ ਸਮਝਾ ਦਿੰਦਾ ਵੀ ਇਦਾਂ ਗੇਅਰ ਪਾਉਣਾ ਹੈ, ਇਦਾਂ ਰੇਸ ਹੈ, ਇਦਾਂ ਕਲੱਚ ਛੱਡਣਾ ਹੈ, ਇਦਾਂ ਬ੍ਰੇਕ ਲਾਉਣੀ ਹੈ, ਇਦਾਂ ਸਟੀਅਰਿੰਗ ਘੁਮਾਉਣਾ ਹੈ, ਮਾੜਾ ਜਿਹਾ ਦੱਸ ਦਿੰਦਾ ਹੈ। ਬਸ ਫਿਰ ਉਹ ਸਟਰੋਂਗ ਹੋਵੇ ਸਹੀ, ਹੌਲੀ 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 ਇਹ ਮਾਈਂਡ ਦੇ ਜ਼ਰੀਏ ਉਹਨੂੰ ਡਰਾਈਵਰੀ ਮਿਲ ਜਾਂਦੀ ਹੈ, ਅੰਦਰੋਂ ਹੀ ਨਿਕਲ ਆਉਂਦੀ ਹੈ। ਜੋ ਸਾਨੂੰ ਮਿਲਣਾ ਹੈ ਨਾ ਪਿਆਰਿਓ, ਉਹ ਸਾਡੇ ਮਾਈਂਡ ਦੇ ਥਰੂ ਮਿਲਣਾ ਹੈ, ਦਿਮਾਗ ਚੋਂ ਮਿਲਣਾ ਹੈ। ਜੋ ਕੁਝ ਵੀ ਤੁਸੀਂ ਬਾਹਰ ਵੇਖਦੇ ਹੋ ਕਿੱਥੋਂ ਨਿਕਲਿਆ ਦੱਸੋ? ਜਿਹੜਾ ਸਾਊਂਡ ਸਿਸਟਮ ਹੈ, ਸਿਸਟਮ ਹੈ ਜਿਹੜਾ ਇਹ ਇਹ ਪਹਿਲੀ ਵਾਰੀ ਕਿਸੇ ਬੰਦੇ ਨੇ ਸਿਸਟਮ ਬਣਾਇਆ ਹੋਵੇਗਾ ਜਦੋਂ ਸਾਊਂਡ ਹੈ ਨਹੀਂ ਸੀ, ਪਹਿਲਾਂ ਤੇ ਹੈ ਹੀ ਨਹੀਂ ਸੀ। ਜਦੋਂ ਇਹ ਸਪੀਕਰ ਆਏ ਸੀ ਪਹਿਲਾਂ ਬਣਾਇਆ ਕਿਸੇ ਬੰਦੇ ਨੇ, ਪਰ ਕਿੱਥੋਂ ਕੱਢਿਆ ਉਹਨੇ ਭਲਾ? ਆਪਣੇ ਦਿਮਾਗ ਚੋਂ। ਬ੍ਰੇਨ ਦੇ ਵਿੱਚੋਂ ਵਿਚਾਰ ਨਿਕਲਦੇ ਨੇ, ਥਾਟਸ ਨਿਕਲਦੇ ਨੇ। ਉਹ ਜਿਹੜਾ ਜਿਹੜਾ ਥਾਟਸ ਦਾ ਜਿਹੜਾ ਸੰਗ੍ਰਹਿ ਹੈ ਉਹਨੂੰ ਅਸੀਂ ਮਾਈਂਡ ਕਹਿੰਦੇ ਹਾਂ, ਮਨ ਕਹਿੰਦੇ, ਮਨ। ਬ੍ਰੇਨ ਤੇ ਇੱਕ ਮਾਸ ਦਾ ਟੁਕੜਾ ਹੀ ਹੈ, ਬ੍ਰੇਨ ਤੇ ਹੈ ਕੀ ਇਹ? ਕੁਛ ਨਹੀਂ, ਨਾੜੀਆਂ ਦਾ ਗੁੱਛਾ ਹੈ, ਨਾੜਾਂ ਹੀ ਨਾੜਾਂ ਨੇ ਨਾ। ਪਰ ਜਿਹੜੇ ਉਹਦੇ ਵਿੱਚੋਂ ਵਿਚਾਰ ਨਿਕਲਦੇ ਨੇ, ਉਹਨਾਂ ਦਾ ਕੋਈ ਰੂਪ ਹੈ, ਕੋਈ ਰੰਗ ਹੈ? ਵਿਚਾਰਾਂ ਦਾ ਕੀ ਰੂਪ ਰੰਗ? ਜਿਵੇਂ ਪਰਮਾਤਮਾ ਦੀ ਕੋਈ ਖੇਡ ਦਾ ਪਤਾ ਹੀ ਨਹੀਂ, ਇਦਾਂ ਉਹਦਾ ਵੀ ਪਤਾ ਨਹੀਂ ਵੀ ਕਿੱਧਰੋਂ ਆਉਂਦੇ ਨੇ, ਕਿੱਧਰ ਨੂੰ ਜਾਂਦੇ ਨੇ। ਆਖੋ ਸਤਨਾਮ ਕਿਆ ਪਤਾ।
ਸ੍ਰੀ ਵਾਹਿਗੁਰੂ।